Hello and welcome my dear students, ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ ਜੀ ਤੁਹਾਡੇ ਆਪਣੇ YouTube channel ਦੇ ਉੱਪਰ। ਸੋ ਅੱਜ ਦੀ ਵੀਡੀਓ ਆਪਾਂ ਕਾਫੀ ਲੰਬੇ ਅਰਸੇ ਬਾਅਦ ਬਣਾ ਰਹੇ ਹਾਂ। ਇਹ ਵੀਡੀਓ 11th class ਦੇ ਸਟੂਡੈਂਟਸ ਲਈ ਬਹੁਤ ਇੰਪੋਰਟੈਂਟ ਹੈ। ਸੋ ਰਜੇ ਆਪਾਂ ਤੁਹਾਡੇ ਲਈ ਇੱਕ ਨਵਾਂ ਉਪਰਾਲਾ ਸ਼ੁਰੂ ਕਰਨ ਜਾ ਰਹੇ ਹਾਂ। ਤੁਹਾਡੇ ਲਈ ਆਪਾਂ ਮੈਥਮੈਟਿਕਸ ਦਾ ਜੋ ਸਿਲੇਬਸ ਹੈ, ਉਹਨੂੰ ਆਪਣੇ ਚੈਨਲ ਦੇ ਉੱਪਰ ਕਵਰ ਕਰਨ ਜਾ ਰਹੇ ਹਾਂ। ਇਹਦੇ ਲਈ ਮੈਨੂੰ ਤੁਹਾਡੇ ਰਿਵਿਊਜ਼ ਦੀ ਜ਼ਰੂਰਤ ਹੈ ਕਿ ਤੁਹਾਨੂੰ ਕਿਹੜੇ ਚੈਪਟਰ ਤੋਂ ਇਹਦੀ ਸ਼ੁਰੂਆਤ ਚਾਹੀਦੀ ਹੈ, ਜਾਂ ਸਿਰਫ ਐਕਸਰਸਾਈਜ਼ ਸੋਲਵ ਕਰਨੀ ਹੈ, ਜਾਂ ਤੁਹਾਨੂੰ ਪੂਰਾ ਸਮਝਾਇਆ ਵੀ ਜਾਵੇ, ਤੁਹਾਨੂੰ ਕਿਸ ਤਰੀਕੇ ਨਾਲ ਇਹਦੀਆਂ ਕਲਾਸਿਸ ਚਾਹੀਦੀਆਂ ਨੇ, ਇਹਦੀ ਮੈਨੂੰ ਤੁਹਾਥੋਂ ਪ੍ਰੋਪਰ ਫੀਡਬੈਕ ਚਾਹੀਦੀ ਹੈ। ਮੈਂ ਉਮੀਦ ਕਰਦੀ ਹਾਂ ਕਿ ਅਗਰ ਤੁਸੀਂ ਆਪਣੇ ਚੈਨਲ ਲਈ ਡੈਡੀਕੇਟਡ ਹੋ, ਤੁਹਾਨੂੰ ਇਹ ਤੋਂ ਹੈਲਪ ਮਿਲੀ ਹੈ ਕਦੇ ਨਾ ਕਿਤੇ, ਤਾਂ ਤੁਸੀਂ ਜ਼ਰੂਰ ਆਪਣੇ ਜਿਹੜੇ ਰਿਵਿਊਜ਼ ਨੇ ਉਹ ਕਮੈਂਟ ਸੈਕਸ਼ਨ ਦੇ ਵਿੱਚ ਦਵੋਗੇ ਕਿ ਹਾਂਜੀ ਮੈਮ, ਸ਼ੁਰੂ ਕਰੋ, ਅਸੀਂ ਪੜ੍ਹਨਾ ਚਾਹੁੰਦੇ ਹਾਂ, ਜਾਂ ਸਾਨੂੰ ਇਸ ਟੌਪਿਕ ਦੇ ਵਿੱਚ ਇੱਥੇ ਦਿੱਕਤ ਪਰੇਸ਼ਾਨੀ ਹੈ, ਕਿਉਂਕਿ ਜਿਹੜੇ ਮੈਰੀਟੋਰੀਅਸ ਵਾਲੇ ਸਟੂਡੈਂਟਸ ਨੇ, ਮੇਰੇ ਨਾਲ ਜ਼ਿਆਦਾ ਬੱਚੇ ਉਹੀ ਜੁੜੇ ਹੋਏ ਨੇ। ਸੋ ਡੈਫੀਨੇਟਲੀ ਉਹ ਵੀ ਹੁਣ ਆਪਣੇ ਘਰਾਂ 'ਚ ਹੀ ਹੋਣਗੇ, because ਜੂਨ ਦੀਆਂ ਛੁੱਟੀਆਂ ਸਾਰਿਆਂ ਨੂੰ ਹੀ ਹੁੰਦੀਆਂ ਨੇ। ਸੋ ਤੁਸੀਂ ਵੀ ਆਪਣਾ ਸਿਲੇਬਸ ਕਵਰ ਕਰ ਸਕਦੇ ਹੋ, ਠੀਕ ਹੈ? ਤੁਹਾਡੇ ਥਰੂ ਹੀ ਜਿਹੜੇ ਬਾਕੀ ਬੱਚੇ ਨੇ ਉਹ ਜੁੜ ਸਕਦੇ ਨੇ। ਸੋ ਰਜੇ ਅਗਰ ਆਪਾਂ ਸਿਲੇਬਸ ਦੀ ਗੱਲ ਕਰੀਏ, ਤੁਹਾਡਾ ਇਹ ਮੈਨੇ ਜਿਹੜੀ pseb.ac.in ਆਪਣੀ ਪੰਜਾਬ ਸਰਕਾਰ ਦੀ ਆਫੀਸ਼ੀਅਲ ਵੈਬਸਾਈਟ ਹੈ, ਉਹ ਤੋਂ ਮੈਂ 2024-25 ਦਾ ਜਿਹੜਾ ਲੇਟੈਸਟ ਸਿਲੇਬਸ ਹੈ ਉਹ ਜਿਹੜਾ ਹੈਗਾ ਡਾਊਨਲੋਡ ਕੀਤਾ। ਇਹਦੇ ਵਿੱਚ ਆਪਾਂ ਦੇਖ ਸਕਦੇ ਹਾਂ, ਸਭ ਤੋਂ ਪਹਿਲਾਂ ਜਿਹੜਾ ਆਪਣਾ ਚੈਪਟਰ ਹੁੰਦਾ ਸੈੱਟ ਹੁੰਦਾ, ਠੀਕ ਹੈ? ਬਹੁਤ ਹੀ ਇੰਟਰਸਟਿੰਗ, ਬਹੁਤ ਹੀ ਪਿਆਰਾ ਜਿਹਾ, ਬਹੁਤ ਹੀ ਸੌਖਾ ਚੈਪਟਰ ਹੈ ਸੈੱਟ ਦਾ, ਠੀਕ ਹੈ? ਦੂਸਰਾ ਆਪਣੇ ਕੋਲ ਆ ਜਾਂਦਾ ਰਿਲੇਸ਼ਨਸ ਐਂਡ ਫੰਕਸ਼ਨਸ, ਔਰ ਥਰਡ ਚੈਪਟਰ ਆਪਣੇ ਕੋਲ ਆ ਜਾਂਦਾ ਟ੍ਰਿਗਨੋਮੈਟ੍ਰਿਕ ਫੰਕਸ਼ਨਸ, ਠੀਕ ਹੈ? ਜਿਹੜੇ ਇਹ ਤਿੰਨ ਚੈਪਟਰ ਨੇ, ਅਗਰ ਆਪਾਂ ਮਤਲਬ ਬਾਈ ਮੰਥਲੀ ਡਿਸਟ੍ਰੀਬਿਊਸ਼ਨ ਦੇਖੀਏ ਤਾਂ ਅਪ੍ਰੈਲ ਮਈ ਦਾ ਜੋ ਸਿਲੇਬਸ ਹੈ, ਠੀਕ ਹੈ, ਅਪ੍ਰੈਲ ਦੇ ਵਿੱਚ ਤੁਹਾਨੂੰ ਜਿਹੜਾ ਹੈਗਾ ਸੈੱਟ ਲਿਖਿਆ ਹੋਇਆ ਔਰ ਮਈ ਦੇ ਵਿੱਚ ਰਿਲੇਸ਼ਨ ਐਂਡ ਫੰਕਸ਼ਨ ਤੇ ਟ੍ਰਿਗਨੋਮੈਟਰੀ, ਠੀਕ ਹੈ? ਇਹ ਤਿੰਨ ਚੈਪਟਰ ਆਪਣੇ ਜਿਹੜੇ ਹੈਗੇ ਨੇ ਅਪ੍ਰੈਲ ਤੋਂ ਲੈ ਕੇ ਮਈ ਤੱਕ ਦੇ ਸਿਲੇਬਸ ਦਾ ਪਾਰਟ ਨੇ, ਠੀਕ ਹੈ ਜੀ? ਮੈਨੂੰ ਉਮੀਦ ਹੈ ਇੱਥੇ ਤੱਕ ਸਾਰਿਆਂ ਦਾ ਕਵਰ ਹੋ ਗਿਆ ਹੋਵੇਗਾ, ਬਟ ਫਿਰ ਵੀ ਆਪਾਂ ਸ਼ੁਰੂ ਤੋਂ ਹੀ ਕਰਾਂਗੇ, ਠੀਕ ਹੈ ਜੀ? ਉਸ ਤੋਂ ਬਾਅਦ ਜੁਲਾਈ ਅਗਸਤ ਦਾ ਤੁਹਾਡਾ ਸਿਲੇਬਸ ਹੈ। ਅੱਗੇ ਜਿਹੜੇ ਨੈਕਸਟ ਚੈਪਟਰਸ ਨੇ, ਫੋਰਥ ਚੈਪਟਰ ਹੋ ਗਿਆ complex numbers and quadratic equations, ਠੀਕ ਹੈ? ਫਿਰ ਆਪਣਾ ਲੀਨੀਅਰ ਇਨਇਕੁਐਲਿਟੀਜ਼, ਇਹ ਸਾਰੇ ਚੈਪਟਰ ਆਪਾਂ ਹੌਲੀ ਹੌਲੀ ਕਰਕੇ ਸ਼ੁਰੂ ਕਰਾਂਗੇ, ਠੀਕ ਹੈ? ਸੋ ਮੈਨੂੰ ਫਿਲਹਾਲ ਤੁਹਾਡਾ ਰਿਵਿਊ ਇਹ ਚਾਹੀਦਾ ਕਿ ਆਪਾਂ ਚੈਪਟਰ 1 ਤੋਂ ਸ਼ੁਰੂ ਕਰੀਏ, ਠੀਕ ਹੈ, ਜਿਹੜਾ ਤੁਹਾਡਾ ਅਪ੍ਰੈਲ ਮਈ ਦਾ ਸਿਲੇਬਸ ਹੈ, ਜਾਂ ਫਿਰ ਜਿਹੜਾ ਜੁਲਾਈ ਅਗਸਤ ਦਾ ਸਿਲੇਬਸ ਹੈ ਚੈਪਟਰ ਨੰਬਰ 4 ਤੋਂ ਲੈ ਕੇ ਉਹ ਸ਼ੁਰੂ ਕਰੀਏ, ਠੀਕ ਹੈ ਜੀ? ਜੂਨ ਤੱਕ ਤੁਸੀਂ ਸਾਡੇ ਕੋਲ ਹੈਗੇ ਹੋ ਤਾਂ ਉਦੋਂ ਤੱਕ ਆਪਾਂ ਸ਼ੁਰੂ ਕਰਦੇ ਹਾਂ। ਉਸ ਤੋਂ ਬਾਅਦ ਅਗਰ ਤੁਹਾਨੂੰ ਲੱਗਿਆ ਕਿ ਆਪਾਂ ਨੂੰ ਅੱਗੇ ਕੰਟੀਨਿਊ ਕਰਨਾ ਚਾਹੀਦਾ, ਤਾਂ ਤੁਸੀਂ ਬਿਲਕੁਲ ਸਾਨੂੰ ਕਮੈਂਟ ਸੈਕਸ਼ਨ ਦੇ ਵਿੱਚ ਆਪਣੇ ਰਿਵਿਊਜ਼ ਦਵੋਗੇ। ਆਪਾਂ ਬਹੁਤ ਜਲਦ ਤੁਹਾਡੇ ਰਿਵਿਊਜ਼ ਦੇ ਬੇਸ ਦੇ ਉੱਪਰ ਇਹ ਨਵੀਂ ਸੀਰੀਜ਼ ਸ਼ੁਰੂ ਕਰਨ ਜਾ ਰਹੇ ਹਾਂ, ਜੋ ਕਿ ਫਿਲਹਾਲ ਤਾਂ ਬਿਲਕੁਲ ਫ੍ਰੀ ਹੈ। ਕੋਈ ਆਪਾਂ ਇਹਦੀ ਆਨਲਾਈਨ ਟਿਊਸ਼ਨ ਵਗੈਰਾ ਹਜੇ ਕੁਝ ਪਲਾਨ ਨਹੀਂ ਕਰ ਰਹੇ। ਸੋ ਜਿਵੇਂ ਦਾ ਤੁਹਾਡਾ ਰਿਸਪੌਂਸ ਹੋਇਆ, ਫਿਰ ਆਪਾਂ ਉਹਦੇ ਹਿਸਾਬ ਨਾਲ ਚੱਲਾਂਗੇ। ਤੁਹਾਡੇ ਪ੍ਰੋਪਰ ਆਪਾਂ ਕੁਐਸਚਨ ਪੇਪਰ ਵਗੈਰਾ ਵੀ ਟਾਈਮ ਟੂ ਟਾਈਮ ਸੋਲਵ ਕਰਾਂਗੇ। So thank you so much. ਇੱਕ ਨਵਾਂ ਉਪਰਾਲਾ, ਇੱਕ ਨਵੀਂ ਸ਼ੁਰੂਆਤ ਹੈ, ਆਪਣੇ ਰਿਵਿਊ ਜ਼ਰੂਰ ਦਿਓ। ਫਿਰ ਆਪਾਂ ਕੱਲ ਪਰਸੋਂ ਤੋਂ ਜਿਹੜੀ ਹੈਗੀ ਆ ਇਹਦਾ ਜਿਹੜਾ ਹੈਗਾ ਚੈਪਟਰ ਵਾਈਜ਼ ਆਪਾਂ ਸਿਲੇਬਸ ਸ਼ੁਰੂ ਕਰਾਂਗੇ, ਔਰ ਟਰਸਟ ਮੀ, ਮਤਲਬ ਤੁਹਾਨੂੰ ਇੰਨੇ ਅੱਛੇ ਤਰੀਕੇ ਨਾਲ ਇਹਦਾ ਸਿਲੇਬਸ ਕਵਰ ਕਰਵਾ ਦਾਂਗੇ ਨਾ ਕਿ ਤੁਹਾਨੂੰ ਬਿਲੀਵ ਹੀ ਨਹੀਂ ਹੋਏਗਾ ਕਿ ਅਸੀਂ ਇੰਨੇ ਅੱਛੇ ਤਰੀਕੇ ਨਾਲ ਔਰ ਇੰਨੇ ਸੌਖੇ ਤਰੀਕੇ ਨਾਲ ਵੀ ਪੜ੍ਹ ਸਕਦੇ ਹਾਂ। ਪਰ ਉਸ ਚੀਜ਼ ਲਈ ਮੈਨੂੰ ਤੁਹਾਡੀ ਸਾਰਿਆਂ ਦੀ ਸਪੋਰਟ ਦੀ ਜ਼ਰੂਰਤ ਹੈ, ਤੁਹਾਡੀ ਮੋਟੀਵੇਸ਼ਨ ਦੀ ਜ਼ਰੂਰਤ ਹੈ। Thank you so much. ਮਿਲਦੇ ਹਾਂ ਫਿਰ ਆਪਾਂ ਨੈਕਸਟ ਵੀਡੀਓ ਦੇ ਵਿੱਚ based upon your reviews. Thank you so much and God bless you everyone.